दो हज़ार छह के करीब हमारी फाउंडेशन इनकॉर्पोरेट हुई थी इन ऑन्टेरियो और फिर हमने सोचा, उस उस टाइम मैं यूनाइटेड वे टोरंटो की बोर्ड में थी और फिर हमने सोचा कि नॉन प्रॉफिट सेक्टर में बहुत कम अवार्ड्स हैं, ज़्यादा अवार्ड्स फॉर प्रॉफिट सेक्टर में हैं और मैं वहाँ काम करती थी पहले। सो हमने सोचा कि हम नॉन प्रॉफिट में स्टार्ट करते हैं। सो हमने टोरंटो में शुरू किया, फिर कैलगरी गए, फिर वैंकूवर, फिर हैलिफैक्स। सो हम आज तक ऑलमोस्ट दो हज़ार अवार्ड्स दे चुके हैं।
And it is a celebration of the incredible work of frontline workers across Peel, York, and Toronto. It is an acknowledgement of the creativity, the innovation, the courage that folks have demonstrated to meet the needs of some of the most vulnerable people uh, in their communities.
आज जो हम सेलिब्रेट कर रहे हैं, जो सितारे हैं यूनाइटेड वे के तीन सौ पचास ऑर्गेनाइजेशंस के जो बेस्ट परफॉर्मिंग स्टाफ है, उनको आज हम अवार्ड्स दे रहे हैं।
ਅੱਜ ਦੇ Bhayana Family Foundation Award event ਵਿੱਚ ਗੈਰ ਮੁਨਾਫਾ ਵਰਗ ਦੇ ਉੱਚ ਆਗੂ ਸ਼ਾਮਲ ਹੋਏ ਸਨ। ਇਸ ਦੇ ਵਿੱਚ ਯੂਨਾਈਟਿਡ ਵੇ ਗ੍ਰੇਟਰ ਟੋਰਾਂਟੋ ਦਾ ਸਮਰਥਨ ਕਰਨ ਵਾਲੀਆਂ ਏਜੰਸੀਆਂ ਅਤੇ ਉਹਨਾਂ ਦੇ ਕਰਮਚਾਰੀਆਂ ਨੂੰ ਉਹਨਾਂ ਦੇ ਸਮਰਪਣ, ਅਗਵਾਈ, ਨਵੀਨਤਾ, ਰਚਨਾਤਮਕਤਾ ਅਤੇ ਭਾਈਚਾਰਕ ਲੋੜਾਂ ਨੂੰ ਪੂਰਾ ਕਰਨ ਦੇ ਲਈ ਸਹਿਯੋਗੀ ਯਤਨਾਂ ਲਈ ਸਨਮਾਨਿਤ ਕੀਤਾ ਗਿਆ। ਗੌਰਤਲਬ ਹੈ ਕਿ ਦੋ ਹਜ਼ਾਰ ਛੇ ਦੇ ਵਿੱਚ ਹੋਂਦ ਦੇ ਵਿੱਚ ਆਈ ਸੰਸਥਾ Bhayana Family Foundation ਦਾ ਮਕਸਦ ਕੈਨੇਡਾ ਦੇ ਵਿੱਚ ਚੈਰੀਟੇਬਲ ਅਤੇ ਗੈਰ ਲਾਭਕਾਰੀ ਖੇਤਰ ਦੇ ਕਰਮਚਾਰੀਆਂ ਲਈ ਮੌਜੂਦ ਮਾਨਤਾ ਦੇ ਪਾੜੇ ਨੂੰ ਖਤਮ ਕਰਨਾ ਅਤੇ ਉਹਨਾਂ ਦੇ ਮਹੱਤਵਪੂਰਨ ਆਰਥਿਕ ਅਤੇ ਸਮਾਜਿਕ ਯੋਗਦਾਨਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਹੈ। ਇਹਨਾਂ ਅਵਾਰਡਾਂ ਨੂੰ ਕਈ ਵਾਰ ਗੈਰ ਮੁਨਾਫਾ ਸੰਸਥਾਵਾਂ ਦੇ ਆਸਕਰ ਦੇ ਵਜੋਂ ਵੀ ਜਾਣਿਆ ਜਾਂਦਾ। ਹੁਣ ਤੱਕ ਚਾਰ ਸੌ ਸੰਸਥਾਵਾਂ ਅਤੇ ਸਤਾਰਾਂ ਸੌ ਸਟਾਫ ਨੂੰ ਸਨਮਾਨਿਆ ਜਾ ਚੁੱਕਾ ਹੈ ਅਤੇ ਅੱਜ ਪੰਜਾਹ ਤੋਂ ਵੱਧ ਸੋਸ਼ਲ ਸਰਵਿਸਿਜ਼ ਵਰਕਰ ਨੂੰ ਮਾਨਤਾ ਦਿੱਤੀ ਗਈ ਹੈ।
ਇਹ ਬਹੁਤ ਹੀ ਅ, ਗਰਵ ਦਾ ਵਿਸ਼ੇ ਹੈ ਕਿ ਅ, ਸਾਡੀ ਆਰਗੇਨਾਈਜੇਸ਼ਨ ਤੇ ਸਾਰਾ ਸਟਾਫ ਜਿਹੜਾ ਆ, ਉਹ ਅਵਾਰਡ ਵਾਸਤੇ ਅ, ਚੁਣਿਆ ਗਿਆ ਹੈ। It's very ਇਹ ਬਹੁਤ ਜ਼ਿਆਦਾ ਇੱਕ ਇਮੋਸ਼ਨਲ ਮੋਮੈਂਟ ਵੀ ਹੈ ਕਿ ਅ, ਅਸੀਂ ਕੰਮ ਕਰਦੇ ਹਾਂ ਸੀਨੀਅਰਸ ਦੇ ਨਾਲ ਔਰ ਵਿਮਨ ਦੇ ਨਾਲ। ਵਿਮਨ ਇੰਪਾਵਰਮੈਂਟ ਸਾਡੀ ਆਰਗੇਨਾਈਜੇਸ਼ਨ ਦਾ ਮੇਨ ਜਿਹੜਾ ਮਕਸਦ ਹੈ ਤੇ ਇਸ ਨੂੰ ਇੱਕ ਅਵਾਰਡ ਮਿਲਣਾ ਹੀ ਬਹੁਤ ਵੱਡੀ ਅ, ਖੁਸ਼ੀ ਦੀ ਗੱਲ ਹੈ ਅਤੇ ਅ, ਸਨਮਾਨ ਦੀ ਗੱਲ ਹੈ। ਅ, ਜਦੋਂ ਅਸੀਂ ਕੰਮ ਕਰਦੇ ਹਾਂ ਕਮਿਊਨਿਟੀ ਦੇ ਨਾਲ, ਕਈ ਵਾਰੀ ਅਸੀਂ ਇਹ ਐਕਸਪੈਕਟ ਵੀ ਨਹੀਂ ਕਰਦੇ ਕਿ ਸਾਨੂੰ ਨੋਮੀਨੇਟ ਜਾਂ ਮਤਲਬ ਅਵਾਰਡ ਮਿਲਿਆ ਜਾਏ, because ਅਸੀਂ ਦਿਲ ਤੋਂ ਕਰਦੇ ਹਾਂ। ਇਹ ਸਾਡੀ ਦਿਲੀ ਇੱਛਾ ਹੈ ਕਿ ਅਸੀਂ ਕਮਿਊਨਿਟੀ ਨੂੰ ਸਪੋਰਟ ਕਰੀਏ।